ਵੀ ਮਿੱਤਰੋ, ਅੱਜ ਨਾ ਪਿੰਡ ਉੱਪਲੀ ਦੇ ਵਿੱਚ ਆ ਕੇ ਦੁਬਾਰੇ, ਇਹ ਉੱਪਲੀ ਪਿੰਡ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਅੱਜ ਆਪਾਂ ਉਹੀ ਬਾਈ ਨਿਰਮਲ ਦੇ ਘਰੇ ਪਹੁੰਚੇ ਆ। ਬਾਈ ਦੋ ਕੁ ਟਰੈਕਟਰ ਲਿਆ ਕੇ ਰੱਖਦਾ, ਦੋਨੇ ਟਰੈਕਟਰ ਨਾ ਬਹੁਤ ਸਾਫ਼ ਸੁਥਰੀ ਕੰਡੀਸ਼ਨ ਦੇ ਹੁੰਦੇ ਨੇ। ਅੱਜ ਇੱਕ 855 ਤੇ ਇੱਕ ਹੈਗਾ 5310। ਪਿਛਲੀ ਵੀਡੀਓ ਦੇ ਵਿੱਚ ਅਸੀਂ ਇਸੇ ਘਰ ਦੇ ਵਿੱਚ ਇੱਕ ਤਾਂ 6055 ਦਿਖਾਇਆ ਸੀ ਤੇ ਦੂਸਰਾ ਦਿਖਾਇਆ ਸੀਗਾ 855 2020 ਮਾਡਲ, ਹਨਾ ਜੀ? ਦੋਨੇ ਟਰੈਕਟਰ ਸੇਲ ਹੋ ਗਏ। ਬਾਈ ਨਵੇਂ ਟਰੈਕਟਰ ਲਿਆਇਆ। ਬਾਈ, ਇਹ ਕਿੰਨਾ ਮਾਡਲ ਹੈ ਜਿਹੜਾ ਇੱਧਰ ਖੜਾ 855?
ਇਹ 18 ਬਾਈ।
ਇਹ 18 ਮਾਡਲ ਹੈ। ਜਿਹੜਾ ਆ ਖੜਾ 5310, ਇਹ ਕਿੰਨਾ ਮਾਡਲ ਹੈ?
ਇਹ 19 ਹੈ।
ਇੱਕ 18 ਮਾਡਲ ਹੈ, ਇੱਕ 19 ਮਾਡਲ ਹੈ।
ਹਾਂ।
ਦੋਨਾਂ ਦੀ ਫੁੱਲ ਗਾਰੰਟੀ ਆ?
ਫੁੱਲ ਗਾਰੰਟੀ ਬਾਈ।
ਤੇ ਆਪਾਂ ਹੁਣ ਕੱਲੇ ਕੱਲੇ ਦੀ ਨਾ ਡਿਟੇਲ ਪਤਾ ਕਰਦੇ ਆਂ ਬਾਈ ਤੋਂ, ਤੇ ਆਪਾਂ ਸ਼ੁਰੂਆਤ ਕਰਦੇ ਆਂ ਜੀ 855 ਤੋਂ। ਪਹਿਲਾਂ ਤਾਂ PB 31 ਮਾਨਸਾ ਦਾ ਤੇ ਇਹਦਾ ਹੈਗਾ ਨੰਬਰ, ਹਨਾ?
ਹਾਂ ਜੀ।
ਪੰਜਾਬ ਦਾ ਨੰਬਰ ਆ ਮਾਨਸਾ ਦਾ।
ਪੰਜਾਬ।
ਤੇ ਮਾਡਲ 18 ਦੱਸਿਆ, ਨੰਬਰ ਪੰਜਾਬ ਦਾ, ਪਾਰਟੀ ਕਿੰਨਵੀਂ ਦੇ ਨਾਮ ਆ ਇਹ?
ਦੂਜੀ ਵੀਰੇ।
ਦੂਜੇ ਥਾਵੇਂ ਨਾਮ ਆ। ਤੇ ਉਦਾਂ ਜੇ ਗੱਲ ਕਰੀਏ 16 ਦੇ ਟਾਇਰਾਂ 'ਚ ਇਹ?
16 ਦੇ ਟਾਇਰਾਂ 'ਚ।
ਓਰੀਜਨਲ ਟਾਇਰ ਹੈ?
ਨਾਲ ਦੇ ਨਾਲ ਦੇ ਵੀਰੇ।
ਅੱਛਾ, ਨਾਲ ਦੇ 16 ਨੰਬਰ ਟਾਇਰਾਂ ਅੱਛਾ, ਟਾਇਰ ਵੀ ਨਾਲ ਦੇ ਨੇ।
ਟਾਇਰ ਵੀ ਨਾਲ ਦੇ ਨੇ ਨਾ। ਹਾਂ।
ਚੱਲ ਕਿੰਨਾ ਕੁ ਗਿਆ ਹੋਊ ਇਹ?
ਇਹ 25-2600 ਘੰਟਾ ਚੱਲਿਆ ਵਾ।
ਧਰਮੇ 25-2600 ਘੰਟਾ ਚੱਲਿਆ ਹੋਇਆ। ਰਿੰਮਾਂ ਦੇ ਉੱਪਰ
ਰਿਮ ਰੁਮ ਸਾਰੇ ਐ ਨਹੀਂ ਗੱਲ ਨਵੇਂ ਪਏ ਨੇ ਓਰੀਜਨਲ।
ਆਹ ਦਾਗ ਜੇ ਚੈੱਕ ਕਰਵਾ ਦੇ, ਆ ਦੇਖੋ, ਇਹਦੇ ਵੀ ਸਟਿੱਕਰਾਂ ਦੇ ਹਾਲੇ ਤੱਕ ਦਾਗ ਉਦਾਂ ਹੀ ਪਏ ਹਨ।
ਹਾਂ।
ਹੋਣਗੇ ਉਧਰ ਵੀ। ਤੇ ਮਾਡਲ 18 ਦੱਸੇ, ਇਹਨਾਂ ਦੇ ਰਿੰਮਾਂ ਤੇ ਹੋਊਗਾ ਲਿਖਿਆ ਹੋਇਆ?
ਆ ਇੱਧਰ ਦਿਖਾ ਦੇਣਾ ਟਾਇਰ ਦਾ, ਇੱਧਰਲੇ ਦਾ ਆਊਗਾ।
ਧਰਮੇ ਇੱਧਰਲੇ ਪਾਸੇ ਆਈ।
ਉਹ ਉਧਰਲੇ ਪਾਸੇ ਆ ਕਿ ਇੱਧਰ ਮੈਂ ਦਿਖਾ ਵੀ, ਉਧਰਲੇ ਪਾਸੇ ਆ ਰਿਮ ਤੇ, ਟਾਇਰ ਤੇ ਮਾਰਕ 18 ਮਾਡਲ ਆ।
ਇਹਦੇ ਅੰਦਰਲੇ ਪਾਸੇ ਹੋਣਾ, ਇਹਦੇ ਬਾਹਰਲੇ ਪਾਸੇ ਹੋਣਾ, ਹਨਾ?
ਬਾਹਰਲੇ ਪਾਸੇ ਆਊਗਾ ਇਹਦੇ। ਇੱਧਰ ਦਿਖਾ ਦਿੰਦੇ ਆ ਤੈਨੂੰ ਮੈਂ, ਆ ਸੀਗਾ।
ਹਾਂ, ਉਹ ਪਿਆ। 18 ਮਾਡਲ ਆ, 18 ਦੇ ਮਾਰਕੇ ਦੇ ਟਾਇਰ ਨੇ, ਹਨਾ?
ਇਹਦੇ ਵੀ ਪਿਓਰ 18 ਸੀ, ਇਹਦੇ ਰਿਮ ਤੇ ਵੀ ਦਿਖਾ ਦਿੱਤੇ।
ਤੇ ਅੰਦਰੋਂ
ਬਾਲੇ ਹੁੰਦੇ ਆ ਗਾਉਣ ਦਾ, ਆ ਵੀ 18 ਮਾਰਕ ਹੈ।
ਆ ਵੀ ਚੈੱਕ ਕਰੀ, ਮਗਰਾੜਾਂ ਤੋਂ ਚੈੱਕ ਕਰਾ ਦੇ, ਉੱਪਰੋਂ ਚੈੱਕ ਕਰਵਾ ਦੇ। ਛਤਰੀ ਨਵੀਂ ਲੱਗੀ ਹੋਈ ਆ ਬਾਈ, ਹੈ?
ਹਾਂ।
ਤੇ ਜੇ ਗੱਲ ਕਰ ਕੰਡੀਸ਼ਨ ਤੇ ਓਰੀਜਨਲ ਹੀ ਆਊ?
ਨਵਾਂ ਟਰੈਕਟਰ ਆ ਜਮਾ। ਸਾਰਾ ਓਰੀਜਨਲ ਵੀਰੇ, ਬਾਹ ਲੈਣ ਬੰਦਾ, ਸਾਰੀ ਦਿਹਾੜੀ ਬਾਹ ਲੇ, ਬਾਅਦ ਚ ਬੰਦਾ ਪੇਮੈਂਟ ਦੇ ਜੇ।
ਓਕੇ।
ਹਾਂ।
ਇਹਨੂੰ ਸਟਾਰਟ ਕਰਿਓ, ਆਪਾਂ ਇਹਦੀ ਸਟਾਰਟਿੰਗ ਵੀ ਦੇਖ ਲਈਏ ਟਰੈਕਟਰ ਦੀ ਕਿਵੇਂ ਆ। ਬੜਕ ਤਾਂ ਘੈਂਟ ਆ ਟਰੈਕਟਰ ਦੀ। ਇਹਦੀ ਬਾਈ ਸ਼ੋਅ ਖੋਲਿਓ, ਆਪਾਂ ਅੰਦਰੋਂ ਵੀ ਚੈੱਕ ਕਰ ਲਈਏ ਟਰੈਕਟਰ ਨੂੰ।
ਸਾਰਾ ਨਵਾਂ ਟਰੈਕਟਰ ਹੈ।
ਧਰਮੇ ਹਿੱਸਾ ਹੁੱਸਾ ਚੈੱਕ ਕਰਵਾ ਵੀ ਆ ਸਾਰੇ ਨਾ ਕਰਵਾ ਦੇ, ਐਂਡ ਉਂਡ ਵਗੈਰਾ ਚੈੱਕ ਕਰਵਾ ਦੇ ਐਂਡ।
ਵਿੱਚੋਂ ਵਿੱਚੋਂ ਵੀ ਨਾ।
ਗਰੀਸ ਵਾਲੀਆਂ ਪਿੰਨਾਂ ਪੁੰਨਾਂ ਸਾਰੀਆਂ।
ਸਾਰਾ ਨਵਾਂ ਪਿਆ ਟਰੈਕਟਰ, ਐ ਨਹੀਂ ਗੱਲ। ਕਿਤੋਂ ਨਹੀਂ ਖੁੱਲਿਆ।
ਰੇਡੀਏਟਰ ਵੀ ਮੂਹਰੋਂ ਦਿਖਾ ਦੀ ਟਰੈਕਟਰ ਦਾ।
ਪੂਰਾ ਨਵਾਂ ਪਿਆ ਟਰੈਕਟਰ।
ਰੇਸ ਵਾਲੀ ਸੀਲ ਵਗੈਰਾ ਵੀ ਸਾਰੀ ਉਦਾਂ ਹੀ ਪਈ ਆ, ਸੀਲਡ ਆ ਦੇਖ ਨਾ।
ਕਿਤੋਂ ਕਿਤੋਂ ਨਹੀਂ ਖੁੱਲਿਆ।
ਤੇ ਇਹਦੀ ਆਪਾਂ ਡਿਮਾਂਡ ਕੀ ਰੱਖੀ ਹੈ ਜੀ ਟਰੈਕਟਰ ਦੀ?
ਇਹਦੀ ਵੀਰੇ ਆਪਣਾ 5,55,000 ਰੁਪਏ।
18 ਮਾਡਲ ਦਾ 5,55,000 ਰੁਪਏ ਰੱਖਿਆ। 2 ਸਪੀਡ ਚ ਹੈ ਨਾ?
2 ਸਪੀਡ ਚ।
ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ 4 ਤੋਂ 4.25, 4.5 ਲੱਖ ਤੱਕ ਵੀ ਹੋ ਸਕਦਾ।
4.5 ਲੱਖ ਦਾ ਲੋਨ ਹੋ ਜੂ।
ਹਾਂ।
ਤੇ ਆਪਾਂ ਛੱਡਾਂਗੇ ਕਿੰਨੇ ਕੁ ਦਾ ਇਹ?
ਬਸ ਮੰਨ ਕੇ ਚੱਲ ਵੀ 5,45,000 ਦਾ ਦੇ ਦਿਆਂਗੇ ਯਾਰ।
5,45,000 ਦਾ। ਓਕੇ, ਤੇ 4.5 ਲੱਖ ਦਾ ਲੋਨ ਹੋ ਜੂ?
ਹਾਂ।
ਰੁਪਈਆ ਲੱਖ ਕੁ ਰਹਿੰਦਾ ਬਾਕੀ ਹੈ ਨਾ?
ਲੱਖ ਰੁਪਏ ਦਾ ਬਸ।
ਓਕੇ, ਤੇ ਜਿਹੜਾ ਇੱਧਰ ਖੜਾ ਜੀ 5310, ਇਹ ਕਿੰਨਾ ਮਾਡਲ ਹੈ?
ਇਹ 18 ਦੇ ਮਾਰ ਕੇ 19 ਦੀ ਕਾਪੀ ਹੈ।
ਅੱਛਾ, 18 ਰਜਿਸਟਰ ਹੈ, ਉਹ ਕੰਮ 19 ਚ ਰਜਿਸਟਰ ਹੈ, 18 ਮਾਡਲ ਹੈ।
ਹਾਂ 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 ਹਾਂ, ਫਿਰ ਬੰਦਾ ਅਗਲਾ ਮਗਰੋਂ ਆ ਕੇ ਅਗਲਾ ਕਹਿੰਦਾ ਯਾਰ ਇਹ ਤਾਂ 18 ਦੇ ਨੇ।
ਤੇ ਹਾਂ, ਕੰਡੀਸ਼ਨ ਓਰੀਜਨਲ ਹੀ ਹੈ ਸਾਰੀ ਹੈ।
ਸਾਰਾ ਓਰੀਜਨਲ ਹੈ ਵੀਰੇ, ਨਵੇਂ ਜੀ ਨਵੇਂ।
ਟਾਇਰ ਚਾਰੇ ਜਮੀ ਨਵੇਂ ਨੇ। ਧਰਮੇ ਮੂਹਰਲਿਆਂ ਤੋਂ ਤਾਂ ਸੀਟ ਵੀ ਨਹੀਂ ਮਿਟਿਆ ਹੋਇਆ, ਤੇ ਮਗਰਲੇ ਟਾਇਰਾਂ ਤੇ ਵੀ ਸਾਰੇ ਦਿਖਾ ਦੇ ਹਨਾ।
ਮੈਂ ਹੁਣ ਖੇਤੋਂ ਹੀ ਆਇਆ, ਬਾਉਂਦੀ ਹਟ ਕੇ ਮੈਂ ਬਾਉਂਦੀ ਹਟ ਕੇ ਆਇਆ।
ਖੇਤੋਂ ਹੀ ਆਇਆ ਹੈ, ਧੋਤਾ ਵੀ ਨਹੀਂ ਹੋਇਆ, ਗੱਲ ਤੇ ਇਹ ਆ। ਰਿਮਾਂ ਰੂਮਾਂ ਦੀ ਕੰਡੀਸ਼ਨ ਵੀ ਸਾਰੀ ਚੈੱਕ ਕਰਵਾ ਦੇ, ਪੈਰਦਾਨ ਚੈੱਕ ਕਰਵਾ ਦੀ। ਉਹ ਤੋਂ ਬਾਅਦ ਇੱਧਰ ਵੀ ਆ ਜਾ, ਦੇਖ ਪੈਰਦਾਨ ਪੈਡਲ ਚੈੱਕ ਕਰਾ ਦੇ ਬ੍ਰੇਕਾਂ ਵਾਲੇ। ਆ ਇੱਧਰ ਲਿਆ ਬੈਰਿੰਗ ਸਾਰੀ ਚੈੱਕ ਕਰਵਾ ਦੇਖ, ਸਟੀਕਰ ਵਗੈਰਾ।
ਸਾਰਾ ਨਵਾਂ ਟਰੈਕਟਰ ਹੈ, ਕੋਈ ਐ ਨਹੀਂ ਗੱਲ, ਫੁੱਲ ਜ਼ਿੰਮੇਵਾਰੀ ਵਾਲਾ, ਰਿਵਰਸ ਪੀਟੀਓ ਵਾਲਾ।
ਕਨੋਪੀ ਲੱਗੀ ਹੋਈ ਹੈ। ਅਸਰ ਵਰਸ ਵੀਡੀਓ ਦਾ ਉੱਪਰੋਂ ਮਗਰਾੜਾਂ ਦੀ ਕੰਡੀਸ਼ਨ ਦਿਖਾ, ਅੰਦਰੋਂ ਵੀ ਕਰਵਾਈ ਚੈੱਕ।
ਹਾਂ,
ਵੇਟ ਦੇ ਪਲਾਸਟਿਕ ਦੇ ਕਿ ਨਹੀਂ ਜੀ?
ਪਲਾਸਟਿਕ।
ਪਲਾਸਟਿਕ ਦੇ ਵੇਟ ਨੇ। ਆ ਲਿੰਕਾਂ ਲੁੰਕਾਂ ਦਾ ਸਾਰਾ ਚੈੱਕ ਕਰਵਾ, ਡਬਲ ਡਿਸਟ੍ਰੀਬਿਊਟਰ ਹੈ, ਟਿਊਬਾਂ ਦਾ ਚੈੱਕ ਕਰਾ ਦੇ।
ਹਾਂ
ਹੈਂ, 18 ਮਾਡਲ, 19 ਚ ਇਹਦੀ ਆਰਸੀ ਬਣੀ ਹੋਈ ਹੈ, ਨੰਬਰ ਪੰਜਾਬ ਆ।
ਹਾਂ ਜੀ, ਹਾਂ ਜੀ, ਹਾਂ ਜੀ।
ਪਾਰਟੀ ਇਹ ਵੀ ਫਸਟ ਹੈ ਜੀ?
ਇਹ ਦੂਜੀ, ਇਹ ਵੀ ਦੂਜੀ ਹੈ।
ਅਸੀਂ ਇਹ ਵੀ ਦੂਜੇ ਥਾਵੇਂ ਨਾਮ ਆ।
ਹਾਂ ਹਾਂ, ਦੂਜੇ ਦਾ ਸਾਰਾ ਕੁਛ ਓਰੀਜਨਲ ਟਰੈਕਟਰ ਐ, ਨਹੀਂ ਗੱਲ।
ਰੇਸ ਵਾਲੀ ਸੀਲ ਧਰਮੇ ਇਹਦੀ ਵੀ ਉਦਾਂ ਹੀ ਲੱਗੀ ਪਈ ਆ।
ਚਲਾਈ
ਇਹਨੂੰ ਕਰਿਓ ਸਟਾਰਟ ਕਰਿਓ ਉਹਨੂੰ, ਆਪਾਂ ਇਹਦੀ ਵੀ ਦੇਖ ਲਈਏ ਵੜਕ ਕੀ ਕਹਿੰਦਾ। ਮੂਹਰੇ ਵੀ ਸ਼ੌਂਕੀ ਲਿਖਿਆ ਹੋਇਆ ਹੈ।
ਕੱਲ੍ਹ ਹੀ ਤੇਲ ਬਦਲਿਆ ਟਰੈਕਟਰ ਦਾ, ਕੱਲ੍ਹ ਹੀ ਤੇਲ ਬਦਲਿਆ,
ਹੈ ਜੀ। ਅੱਛਾ, ਕੱਲ੍ਹ ਹੀ ਤੇਲ ਬਦਲਿਆ, ਯਾਨੀ ਕਿ ਸਰਵਿਸ ਵੀ ਤਾਜ਼ੀ ਕਰਤੀ। ਹਾਂ, ਕਰ ਦੇ ਬੰਦ। ਮਤਲਬ ਹਾਲੇ ਤਾਂ ਸਰਵਿਸ ਤੋਂ ਬਾਅਦ ਤਾਂ ਘੰਟਾ ਵੀ ਨਹੀਂ ਚੱਲਿਆ।
ਬਾ ਕੱਲ੍ਹ ਦੀ ਦਿਹਾੜੀ ਚੱਲਿਆ ਬਸ ਜਿਹੜਾ ਚੱਲ ਗਿਆ।
ਅੱਛਾ, ਕੱਲ੍ਹ ਦੀ ਦਿਹਾੜੀ ਚਲਾਤੀ।
ਹਾਂ, ਕੱਲ੍ਹ ਦਿਹਾੜੀ ਚੱਲਿਆ ਜਿਹੜਾ।
ਓਕੇ, ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਔਰ ਇਹਦੇ 5 ਲੱਖ ਦਾ ਬਾਈ।
5 ਲੱਖ ਦਾ। ਇਹਦੀ ਆਪਾਂ ਕੀ ਡਿਮਾਂਡ ਰੱਖੀ ਆਉ?
ਇਹਦੀ ਮੰਨ ਗਿਆ ਬਾਈ 6.5 ਲੱਖ ਰੁਪਏ।
6.5 ਲੱਖ ਰੁਪਈਆ। ਬਣ ਕਿੰਨੇ ਕੁ ਤੱਕ ਜਾਊ ਇਹ ਟਰੈਕਟਰ?
6,40,000 ਦਾ ਦੇ ਦਾਂਗੇ ਯਾਰ।
6,40,000 ਦਾ। ਹੋਰ ਵੀ ਕਰੋਗੇ ਮਾਣ ਤਾਨ ਮੌਕੇ ਤੇ?
ਚਲੋ ਕੋਈ ਗੱਲ ਨਹੀਂ, ਕਰ ਦਿਆਂਗੇ ਕੋਈ ਬੰਦਾ ਕਰ ਦਿਆਂਗੇ। ਹੋਰ 5 ਲੱਖ ਦਾ ਕਰਾ ਦਿਆਂਗੇ।
ਤੇ ਲੋਨ ਕਿੰਨਾ ਦੱਸਿਆ ਤੀ? 5 ਲੱਖ ਦਾ ਲੋਨ ਹੋ ਜੂ।
ਹਾਂ ਹਾਂ,
ਰੁਪਈਆ ਰਹਿ ਗਿਆ ਮਗਰ 1,40,000 ਹਨਾ। ਓਕੇ, ਤੇ ਲੈ ਮਿੱਤਰੋ ਆਜੋ ਕਰਾ, ਪਿੰਡ ਉੱਪਲੀ ਪੈ ਜਾਂਦਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਇਹ ਦੱਸਿਓ ਜੀ ਉੱਪਲੀ ਬਰਨਾਲੇ ਤੋਂ ਕਿੰਨੀ ਦੂਰ ਰਹਿ ਗਿਆ?
7-8 ਕਿਲੋਮੀਟਰ ਬਾਈ।
7-8 ਕਿਲੋਮੀਟਰ ਦੂਰ ਹੈ। ਤੇ ਇਧਰੋਂ ਇਹ ਰੋਡ ਚਲਾ ਜਾਂਦਾ ਲੱਡੇ ਨੂੰ,
ਅਜੇ ਤਾਂ ਲੱਡੇ ਵਾਲੇ ਰੋਡ ਦਾ ਧਨੌਲੇ ਤੋਂ 6 ਕਿਲੋਮੀਟਰ ਆ।
ਧਨੌਲੇ ਤੋਂ 6 ਕਿਲੋਮੀਟਰ, ਧਨੌਲਾ ਮੰਡੀ ਤੋਂ।
ਹਾਂ,
ਓਕੇ, ਤੇ ਨੰਬਰ ਤੁਹਾਡਾ ਕਿੰਨਾ ਗਾ?
98762 51606।
ਹਾਂਜੀ, 51606। ਤੇ ਲੈ ਮਿੱਤਰੋ ਆਜੋ ਕਰਾ ਫਟਾਫਟ। ਤੇ ਬਈ ਮੈਨੂੰ ਇੱਕ ਗੱਲ ਹੋਰ ਦੱਸਿਓ, ਜੇ ਕਿਸੇ ਸੱਜਣ ਲਵੇ ਕੋਈ ਟਰੈਕਟਰ ਹੋਵੇ, ਅਗਲਾ ਕਹੇ ਬਈ ਰਦਲਾ ਬਦਲੀ ਕਰਨੀ, ਅਸੀਂ ਵਿੱਚ ਰੱਖ ਲਵਾਂਗੇ?
ਹਾਂ, ਕਰ ਲਾਂਗੇ ਕਰ ਲਾਂਗੇ ਕਰ ਲਾਂਗੇ, ਕੋਈ ਚੱਕਰ।
ਰੱਖ ਲਵਾਂਗੇ। ਓਕੇ, ਤੇ ਕਰੋ ਸੰਪਰਕ, ਨੰਬਰ ਸਕਰੀਨ ਤੇ ਚਲਾਤਾ।
ਸੋਹਣਾ ਹੋਵੇ, ਸੋਹਣਾ ਹੋਵੇ। ਕਰ।